ਇਹ ਕਹਾਣੀ ਮਿਰਜ਼ਾਪੁਰ ਦੀ ਨਹੀਂ ਹੈ ਤੇ ਬਦਲਾਪੁਰ ਦੀ ਵੀ ਨਹੀਂ ਹੈ, ਕਾਨਪੁਰ ਦੀ ਵੀ ਨਹੀਂ ਤੇ ਨਾਗਪੁਰ ਦੀ ਤਾਂ ਬਿਲਕੁਲ ਵੀ ਨਹੀਂ। ਇਹ ਤਾਂ ਅਸੀਂ ਤਾਂ ਦਿਖਾ ਰਹੇ ਹਾਂ ਵੀ ਅੱਜ ਕੱਲ੍ਹ ਵਕੂਏ ਵਾਲੀ ਜਗ੍ਹਾ ਦਾ ਹਵਾਈ ਦ੍ਰਿਸ਼ ਦਿਖਾਉਣ ਨਾਲ ਪ੍ਰਭਾਵ ਜਿਹਾ ਪੈ ਜਾਂਦਾ। ਸਾਡੀ ਕਹਾਣੀ ਤਾਂ ਇਹ ਦੋ ਬੰਦਿਆਂ ਦੀ ਹੈ ਜਿਹੜੇ ਇੱਟ ਤੇ ਕੁੱਤਾ ਬਣੀ ਬੈਠੇ ਨੇ। ਹਫ਼ਤਾ ਕੁ ਪਹਿਲਾਂ ਇਹ ਦੋਹੀ ਖੰਡ ਖੀਰ ਸੀ ਤੇ ਇਹਨਾਂ ਦਾ ਸਾਰਾ ਦਿਨ ਇੱਕ ਦੂਜੇ ਨਾਲ ਤੀਆਂ ਵਾਂਗ ਨਿਕਲਦਾ ਸੀ, ਪਰ ਇੱਕ ਘੜੀ 'ਚ ਸਭ ਘੜਿਆਲ ਹੋ ਗਿਆ। ਇਹਨਾਂ ਦੀ ਦੋਸਤੀ ਨੂੰ ਸੁਆਹ ਕਰਨ ਵਾਲੀ ਅੱਗ ਦੀ ਉਸ ਚੰਗਿਆੜੀ ਨੂੰ ਦੇਖਣ ਲਈ ਸਾਨੂੰ ਥੋੜਾ ਪਿੱਛੇ ਜਾਣਾ ਪੈਣਾ। ਸਾਡੀ ਇਸ ਕਹਾਣੀ ਦਾ ਪਹਿਲਾ ਪਾਤਰ ਹੈ ਗੋਦੂ। ਹੈ ਤਾਂ ਇਹ ਚਪੜਾਸੀਆਂ ਦੇ ਖਾਨਦਾਨ ਦਾ ਚਸ਼ਮੋ ਚਿਰਾਗ। ਕੰਮ ਧੰਦੇ ਦੇ ਨਾਂ ਤੇ ਇਹ ਲਾਟਰੀ ਦੀਆਂ ਟਿਕਟਾਂ ਵੇਚਦਾ, ਪਰ ਸ਼ੌਕ ਇਸ ਦੇ ਰਜਵਾੜਿਆਂ ਵਾਲੇ ਨੇ। ਸਾਡੀ ਇਸ ਕਹਾਣੀ ਦਾ ਦੂਜਾ ਕਿਰਦਾਰ ਹੈ ਪਰਮਾ।
ਬਾਏ ਪ੍ਰੋਫੈਸ਼ਨ ਇਹ ਕੱਪੜਿਆਂ ਦੇ ਵੱਟ ਕੱਢਦਾ, ਪਰ ਕਬੀਲਦਾਰੀ ਦੇ ਚੱਕਰ ਝੁੰਡਿਆਂ ਨੇ ਇਹਦੇ ਵੱਟ ਕੱਢ ਰੱਖੇ ਨੇ। ਆਲੂ ਗੋਭੀ ਦੇ ਥਪੇੜਿਆਂ ਨੇ ਵਿਚਾਰੇ ਦਾ ਸਾਰਾ ਕੁਝ ਛਡਾਤਾ। ਰੁਕੋ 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 ਰੁਕੋ, ਸਾਰਾ ਕੁਝ ਨਹੀਂ, ਗੁਆਂਢ ਮੱਥਾ ਤੇ ਇੱਕੋ ਜਿਹੇ ਸ਼ੌਕ। ਮੈਚ ਭਾਵੇਂ ਨੇਪਾਲ ਤੇ ਯੁਗਾਂਡਾ ਦਾ ਹੋਵੇ, ਜੇ ਉਦੋਂ ਧਰਮਰਾਜ ਵੀ ਲੈਣ ਆ ਜੇ ਨਾ, ਤਾਂ ਉਹਨੂੰ ਵੀ ਆਪਣੇ ਨਾਲ ਬਿਠਾ ਕੇ ਮੈਚ ਦਿਖਾਉਂਦੇ ਨੇ। ਕੋਈ ਜਿੱਤੇ ਕੋਈ ਹਾਰੇ, ਮੀਂਹ ਪਵੇ, ਹਨੇਰੀ ਚੱਲੇ, ਡਰਾ ਹੋਵੇ, ਇਹਨਾਂ ਦੀਆਂ ਸ਼ਰਤਾਂ ਚੱਲਦੀਆਂ ਰਹਿੰਦੀਆਂ ਨੇ। ਤੇ ਫੇਰ ਜਿੱਤ ਮਗਰੋਂ ਫਿਰ ਜਸ਼ਨ ਤਾਂ ਬਣਦਾ ਹੀ ਹੈ ਨਾ। ਯੋ ਸੀ ਇਹਨਾਂ ਦੀ ਇੰਟਰੋ। ਹੁਣ ਤੁਹਾਨੂੰ ਉਹੀ ਗੱਲ ਸੁਣਾਉਂਦੇ ਹਾਂ ਜਿਸ ਕਰਕੇ ਇਹਨਾਂ ਦੀ ਲੜਾਈ ਹੋਈ ਸੀ।
ਆਹ ਦੇਖ ਲੈ ਮਡੋਨਾ, ਆਪ ਸਾਲੇ ਨੇ ਕਦੇ ਬਦਾਮ ਨਹੀਂ ਖਾਏ, ਮੁਰਗਿਆਂ ਨੂੰ ਬਦਾਮ। ਓਏ ਆਪ ਵੀ ਖਾ ਲਿਆ ਕਰ ਕਦੇ ਬਦਾਮ, ਹੈ ਸੁੱਕੀ ਜਾਣਾ।
ਮੱਚਦਾ ਕਾਤੇ ਐ? ਰੀਸ ਕਰ ਲੈ, ਰੈਂਬੋ ਬਣਨਾ ਰੈਂਬੋ ਮੇਰੇ ਪੁੱਤ ਨੇ। ਚੱਲ ਪੁੱਤ ਚੱਲ, ਕਾ ਮੇਰਾ ਪੁੱਤ। ਉਹ ਤੁਹਾਡੇ ਰਿਸ਼ਤੇਦਾਰਾਂ ਦੇ ਵਿਆਹ ਸੀ ਕੱਲ, ਕੀ ਰਿਹਾ ਓਏ?
ਫੁੱਲ ਘੈਂਟ ਸੀ ਉਸਤਾਦ, ਆਪਾਂ ਤਾਂ ਲਾਏ ਛੇ ਸੱਤ ਪੇਗ, ਕਿਲੋ ਖਾਇਓ ਮੁਰਗੋ, ਸੱਤ ਅੱਠ ਲਪੇਟੀਆਂ ਕੁਲਫੀਆਂ ਤੇ ਉਦੂ ਬਾਅਦ ਸਿੱਧਾ ਘਰੇ।
ਹਾਲੇ ਤਾਂ ਹੀ ਪਾਟਣ ਤੇ ਆਇਆ ਪਿਆ। ਲੈ ਪੁੱਤ ਲੈ ਲੈ।
ਓਏ ਅੱਜ ਕੇ ਕੇ ਆਰ ਤੇ ਆਰ ਸੀ ਬੀ ਦਾ ਮੈਚ ਆ, ਤੇਰੀ ਕਿਹੜੀ ਟੀਮ ਹੈ?
ਆਪਣੀ ਤਾਂ ਫਿਰ ਕਲਕੱਤਾ ਹੀ ਐ, ਕਿਉਂ ਵੀ ਰੈਂਬੋ?
ਸਾਡੀ ਤਾਂ ਫਿਰ ਆਰ ਸੀ ਬੀ ਰਹੂ। ਉਹ ਦੇਖੀ ਅੱਜ ਪੈਂਦੇ ਪੜਾਕੇ, ਤੇਰੀ ਕੇ ਕੇ ਆਰ ਦਾ ਤਾਂ ਹੋਊ ਅੱਜ ਖੋਪਾ ਖੋਪਾ, ਕੋਕੋਨਟ ਕੋਕੋਨਟ।
ਹਾਂ, ਜਿਵੇਂ ਪਿਛਲੀ ਵਾਰੀ ਕਢਿਆ ਸੀ, ਮਸਾਂ ਅਠੱਤਰ ਰਨ ਬਣੇ ਸੀ। ਚੱਲ ਰੈਂਬੋ ਖਾ ਪੁੱਤ।
ਉਹ ਤਾਂ ਪਿੱਚ ਖਰਾਬ ਸੀ ਹੈਂ, ਤੂੰ ਇਸ ਵਾਰ ਦੇਖ ਲਈ।
ਤੂੰ ਦੇਖਿਆ ਤੇਰੇ ਬੰਗਲੌਰ ਦਾ ਮੋਰ ਬਣਦਾ, ਖੋਪਾ ਕਰਦਾ ਹੈ ਉਸਤਾਦ ਖੋਪਾ, ਕਿਉਂ ਵੀ ਰੈਂਬੋ? ਦੱਸ ਖਾਂ ਨੂੰ। ਹਾਂ ਵੱਡਾ ਹੈ ਲੈ।
ਲਾਉਣੀ ਆ ਫਿਰ ਅੰਗਰੇਜ਼ੀ ਦੀ?
ਲੱਗੀ।
ਠੀਕ ਆ ਫਿਰ, ਤਿਆਰ ਰੱਖੀ ਅੰਗਰੇਜ਼ੀ।
ਜਦੋਂ ਰਾਇਲ ਚੈਲੰਜਰ ਬੰਗਲੌਰ ਨੇ ਦੋ ਸੌ ਪੰਦਰਾਂ ਦੌੜਾਂ ਬਣਾਈਆਂ ਹੋਣਗੀਆਂ, ਉਹਨਾਂ ਨੇ ਵੀ ਨਹੀਂ ਕਦੇ ਸੋਚਿਆ ਹੋਣਾ ਕਿ ਉਹ ਇਹ ਮੈਚ ਹਾਰ ਜਾਣਗੇ। ਕੱਲ੍ਹ ਰਾਤ ਆਈ ਪੀ ਐਲ ਦਾ ਇੱਕ ਬਹੁਤ ਰੋਮਾਂਚਕ ਮੁਕਾਬਲਾ ਬੰਗਲੌਰ ਦੇ ਚਿੰਨਾਸਵਾਮੀ ਸਟੇਡੀਅਮ ਵਿੱਚ ਖੇਡਿਆ ਗਿਆ, ਜਿਸ ਵਿੱਚ ਕੇ ਕੇ ਆਰ ਦੀ ਟੀਮ ਨੇ ਆਰ ਸੀ ਬੀ ਨੂੰ ਦੋ ਵਿਕਟਾਂ ਨਾਲ ਹਰਾ ਦਿੱਤਾ। ਜਿੱਤ ਦੇ ਹੀਰੋ ਰਹੇ ਰਿੰਕੂ ਸਿੰਘ ਨੇ ਆਪਣੀ ਤਾਬੜਤੋੜ ਬੱਲੇਬਾਜ਼ੀ ਨਾਲ ਹਾਰ ਦੇ ਜਬੜੇ ਵਿੱਚੋਂ ਜਿੱਤ ਖੋਹ ਲਈ।
ਰੈਂਬੋ ਖੋਪਾ ਕਰਤਾ ਖੋਪਾ। ਕਿਵੇਂ ਆ ਪਰਮਿਆ? ਹੋ ਤੇਰੇ ਬੰਗਲੌਰ ਦਾ ਤਾਂ ਬਣਾਤਾ ਮੋਰ। ਟਿਉਂ ਟਿਉਂ।
ਉਹ ਚੱਲ ਛੱਡ ਯਾਰ।
ਐ ਕਿਵੇਂ ਸੀ ਬੰਗਲੌਰ ਦਾ ਮੋਰ ਬਣਨਾ? ਕੇ ਕੇ ਆਰ ਦਾ ਜਿਉਂਦਾ ਜਿੱਤਾ ਸਾਡੇ ਵਾਲੇ ਰੈਂਬੋ ਦਾ। ਖੋਪਾ ਕਰਤਾ ਵੀਰੇ ਖੋਪਾ। ਗੱਲ ਸੁਣ ਲੈ, ਸ਼ਾਮ ਨੂੰ ਅੰਗਰੇਜ਼ੀ ਤਿਆਰ ਰੱਖੀ, ਭੁੱਲੀ ਨਾ। ਅੰਗਰੇਜ਼ੀ। ਕੇ ਕੇ ਆਰ ਦਾ ਜਿਉਂਦਾ ਜਿੱਤਾ ਸਾਡੇ ਵਾਲੇ ਰੈਂਬੋ ਦਾ। ਕੇ ਕੇ ਆਰ ਦਾ ਜਿਉਂਦਾ ਜਿੱਤਾ ਸਾਡੇ ਵਾਲੇ ਰੈਂਬੋ ਦਾ। ਕੇ ਕੇ ਆਰ ਦਾ ਜਿਉਂਦਾ ਜਿੱਤਾ ਸਾਡੇ ਵਾਲੇ ਰੈਂਬੋ ਦਾ। ਕੇ ਕੇ ਆਰ ਦਾ ਜਿਉਂਦਾ ਜਿੱਤਾ ਸਾਡੇ ਵਾਲੇ ਰੈਂਬੋ ਦਾ। ਕੇ ਕੇ ਆਰ ਦਾ ਜਿਉਂਦਾ ਜਿੱਤਾ ਸਾਡੇ ਵਾਲੇ ਰੈਂਬੋ ਦਾ। ਉਹ ਅੱਜ ਸਾਡੇ ਮੰਦਾ ਸੀ, ਮੈਂ ਸੋਚਿਆ ਪਰ ਮੇਰੇ ਕੋਲ ਟੀਵੀ ਦੇਖ ਲਈਏ।
ਪਤਾ ਸੀ
ਹਾਂ, ਲਾ ਰਿਮੋਟ ਰਿਮੋਟ ਲਾ।
ਰਿਮੋਟ ਤਾਂ ਹੈ ਨਹੀਂ। ਤੂੰ ਘਰੇ ਜਾਇਆ?
ਹੈ?
ਉਹ ਘਰੇ ਜਾ ਆਉਂਦਾ।
ਉਹ ਜਾਨਾ ਯਾਰ, ਘਰੇ ਕੀ ਕੰਮ ਹੈ, ਕੋਈ ਵਿਹਲੀ ਆ ਘਰੇ ਵੀ।
ਅਸੀਂ ਤਾਂ ਦੁਕਾਨ ਬੰਦ ਕਰਕੇ ਜਾਣਾ ਹੈ।
ਉਹ ਬੈਠਾ ਮੈਂ, ਕੋਈ ਗਾਹਕ ਆ ਜਾਂਦਾ ਮੈਂ ਨਵੇੜ ਲੂ।
ਵਿਆਹ ਜਾਣਾ ਸੀ ਤਾਂ।
ਹਲੇ ਕੱਲ ਤਾਂ ਜਾ ਕੇ ਆਇਆ ਵਿਆਹ ਯਾਰ।
ਹੈਂ? ਉਹ ਰਿਸ਼ਤੇਦਾਰੀ 'ਚ ਵਿਆਹ ਸਾਡੀ 'ਚ ਕਿਸੇ 'ਚ, ਉੱਥੇ ਜਾਣਾ ਸੀ ਤਾਂ।
ਕੋਈ ਨਹੀਂ, ਆਵਾਜ਼ ਵਧਾਏ ਦੀ ਮਾੜੀ ਜਿਹੀ ਇੱਧਰੋਂ।
ਉਹ ਪਾਣੀ ਪੀਏਗਾ?
ਨਾ ਨਾ, ਮੈਂ ਤਾਂ ਮਜੀਟੋ ਪੀ ਕੇ ਆਇਆ।
ਕੀ ਪੀ ਕੇ ਆਇਆ?
ਮਿੰਟ ਮਜੀਟੋ, ਅੰਗਰੇਜ਼ਾਂ ਦੀ ਸਕੰਜਮੀ।
ਅੱਛਾ ਠੀਕ ਹੈ।
ਹਾਂ,
ਤੂੰ ਇੰਨੀ ਛੇਤੀ ਕਿਵੇਂ ਆ ਗਿਆ ਅੱਜ?
ਇਹ ਤੈਨੂੰ ਕੀ ਹੋ ਗਿਆ ਅੱਜ? ਤੈਨੂੰ ਆ ਕੇ ਦੱਸਿਆ ਤਾਂ ਹੈਗਾ ਵੀ ਅੱਜ ਧੰਦਾ ਮਾੜਾ ਸੀ, ਮੈਂ ਸੋਚਿਆ ਪਰਮੇ ਕੋਲ ਜਾ ਕੇ ਮੈਚ ਦੇਖ ਲਾਂ। ਤੂੰ ਗਾਹਾਂ ਤਾਂ ਕਦੇ ਪੁੱਛਿਆ ਨਹੀਂ ਮੈਨੂੰ ਐ। ਉਹ ਯਾਰ ਤੂੰ ਤਾਂ ਗੱਲ ਦਿਲ ਤੇ ਲਾ ਗਿਆ। ਜਿੱਤ ਹਾਰ ਤਾਂ ਹੁੰਦੀ ਰਹਿੰਦੀ ਆ, ਅਗਲਾ ਮੈਚ ਤੂੰ ਆਰਸੀਬੀ ਨੂੰ ਜਿਤਾ ਲਈ, ਕੋਈ ਨਾ ਟੈਨਸ਼ਨ ਲਿਆ ਕਰ। ਉਹ ਦੇਖ।
ਅੱਛਾ ਫਿਰ ਅਮ, ਰੋਟੀ ਖਾਏਗਾ ਹੁਣ?
ਹੈਂ, ਕੀ ਬਣਾਇਆ ਹੁਣ?
ਮੁਰਗਾ ਬਣਾਇਆ।
ਖਾਵਾਂਗੇ। ਲੈ ਲੈ, ਇੱਥੇ ਹੀ ਰੱਖੀ ਬੈਠਾ ਪੱਟੂ। ਆਹਾ, ਵਾਹ ਵੀ ਵਾਹ, ਬੜਾ ਸਵਾਦ ਬਣਿਆ ਉਸਤਾਦ। ਹੈ, ਮਸਾਲੇ ਮਸੂਲੇ ਕੁੱਟ ਕੇ ਪਾਏ ਲੱਗਦਾ ਤੇਰੇ।
ਸਵਾਦ ਤਾਂ ਬਣੇ ਹੋ।
ਹੈ।
ਤੇਰਾ ਲਈ ਰੈਂਬੋ ਹੈ।
ਮੇਰੀ ਗੱਲ ਤਾਂ ਸੁਣ ਲੈ। ਪਰ ਮੈਂ ਤੂੰ ਚੰਗੀ ਨਹੀਂ ਕੀਤੀ, ਹੁਣ ਇਹ ਗੱਲ ਵਧੂਗੀ। ਮੇਰੀ ਗੱਲ ਤਾਂ ਸੁਣ ਲੈ ਪਰਮਿਆ। ਚੀਕਾਂ ਕਢਾਉਂ ਪਰ ਮੈਂ ਚੀਕਾਂ ਤੇਰੀਆਂ ਮੈਂ।